ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਆਪਾਂ ਲੱਗੇ ਹਾਂ ਅੱਜ ਸਾਗ ਧਰਨ। ਆਪਾਂ ਸਾਗ ਲਿਆਏ ਹਾਂ ਕੱਲ੍ਹ ਵਾਂਢਿਓ, ਪਾਲਕ ਸਾਗ ਚੁਣ ਬਣਾ ਕੇ ਆਪਾਂ ਲਿਆ ਚੀਰ। ਇੱਧਰ ਧਰਤਾ ਕੂਕਰ ਮਿੱਟੀ ਲਾ ਕੇ ਵੀ ਕਾਲਾ ਨਾ ਹੋਵੇ। ਤੇ ਆ ਲੂਣ ਤੇ ਮਿਰਚਾਂ ਆ ਜਿਹੜਾ ਰਿੱਝਦੇ ਸਾਗ 'ਚ ਪਾਵਾਂਗੇ, ਹਰੀਆਂ ਮਿਰਚਾਂ ਤੇ ਅਦਰਕ, ਇਹਨਾਂ ਨੂੰ ਵੀ ਕੁੱਟਦੇ ਹਾਂ। ਤੇ ਇੱਧਰ ਆਪਾਂ ਡੰਡਾ ਕੂੰਡਾ ਸਾਰੇ ਸੰਦ ਮੰਦ ਜਿੰਨੇ ਸਾਗ ਤੇ ਵਰਤਣ ਵਾਲੇ ਸਾਰੇ ਆਪਾਂ ਵੀ ਕੂੰਡਾ ਵੀ ਧੋ ਕੇ ਧੁੱਪੇ ਰੱਖਿਆ। ਪੀੜ੍ਹੀ ਬਵਾਂਗੇ, ਬਹਿ ਕੇ ਸਾਗ ਬਣਾਵਾਂਗੇ। ਆ ਚੁੱਲ੍ਹੇ ਗਾੜੀ ਬਾਲਣ ਸੁੱਟਿਆ, ਤਿਆਰੀ ਆ। ਤਾਂ ਆਪਾਂ ਬਣਾਈਏ ਸਾਗ, ਰਲ ਮਿਲ ਕੇ ਸਾਰੇ ਖਾਵਾਂਗੇ। ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੀਆਂ ਪਹਿਲੀਆਂ ਭੈਣਾਂ ਜੁੜੀਆਂ ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਵੱਧ ਤੋਂ ਵੱਧ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਇੱਧਰ ਆਪਾਂ ਕੱਪੜੇ ਕੁੱਪੜੇ ਵੀ ਐਵੇਂ ਧੋ ਲਏ ਆ, ਧੋ ਧੋ ਕੇ ਸੁੱਕਣੇ ਪਾਏ ਆ, ਕਿਉਂਕਿ ਜਿੰਨਾ ਚਿਰ ਕੱਪੜੇ ਨਹੀਂ ਧੁੱਪਦੇ ਓਨਾ ਚਿਰ ਕੋਈ ਕੰਮ ਨਹੀਂ ਨਿਬੜਦਾ। ਕੱਪੜੇ ਪਹਿਲਾਂ। ਆਹ ਵੇਖੋ, ਆਹ ਸਾਡੀ ਸ਼ਹਿਰੀ ਸੁੱਤੀ ਹੈ। ਚਲੋ ਹੁਣ ਆਪਾਂ ਧਰੀਏ ਸਾਗ, ਅੱਗ ਬਾਲ ਕੇ ਵਾਹਿਗੁਰੂ ਦਾ ਨਾਮ ਲੈ ਕੇ। ਮਹਾਰਾਜ ਸੱਚੇ ਪਾਤਸ਼ਾਹ ਬਾਬਾ, ਵਧੀਆ ਵਧੀਆ ਸਵਾਦ ਸਵਾਦ ਸਾਡੇ ਸਾਗ ਬਣੇ, ਵਧੀਆ ਵਧੀਆ। ਤੇ ਚਲੋ ਜੀ, ਆਵੇ ਇੱਧਰ ਕਾਗਜ਼ ਪੱਤਰ ਸੁੱਟ ਲਿਆ ਮੈਂ ਵਿੱਚ। ਹੁਣ ਆਪਾਂ ਅੱਗ ਬਾਲ ਗਏ ਤੇ ਚਲੋ ਜੀ, ਨਾਲ ਨਾਲ ਆਪਾਂ ਸਾਗ ਧਰ ਲਈਏ। ਚਲੋ ਮਿਲਦੇ ਹਾਂ ਫਿਰ ਆਪਾਂ। ਅੱਗ ਆਪਾਂ ਦਿੱਤੀ ਬਾਲ, ਸਾਗ ਆਵੇ ਪਾ ਪਾਈ ਜਾਣ ਡਿਆ ਨਾਲ ਨਾਲ ਆਵੇ ਕੁਛ ਢੱਕਿਆ ਥੋੜ੍ਹਾ ਕੁ। ਤੇ ਇੱਧਰ ਲਸਣ, ਉਹ ਅਦਰਕ, ਹਰੀਆਂ ਮਿਰਚਾਂ ਤੇ ਲੂਣ ਲਾਣ ਪਾ ਕੇ ਕੁੱਟ ਲਿਆ। ਬਾਕੀ ਆ ਜਿਹੜਾ ਆਪਾਂ ਲੂਣ ਤੇ ਮਿਰਚਾਂ ਪਾਉਣੀਆਂ, ਮੈਂ ਕਿਹਾ ਇੱਕ ਵਾਰੀ ਸਾਗ ਆਪਣਾ ਰਿੱਝ ਜੇ ਪੈ ਜੇ ਫਿਰ ਪਾਵਾਂਗੇ। ਤਾਂ ਵੀ ਧਰਤਾ ਹੁਣ ਆਪਾਂ, ਮੈਂ ਹੌਲੀ ਹੌਲੀ ਮੈਂ ਕਿਹਾ ਬਣੇ, ਮੈਂ ਕਿਹਾ ਸਾਢੇ ਚਾਰ, ਚਾਰ, ਸਾਢੇ ਚਾਰ ਵਜੇ ਤੱਕ ਗੰਦਲ ਪਾਵਾਂਗੇ। ਹਵਾ ਵੀ ਬੜੀ ਵਗਣ ਡਈ, ਬਹੁਤ ਹਵਾ ਵਗਣ ਡਈ, ਪਰ ਫਿਰ ਵੀ ਆਪਾਂ ਧਰਤਾ ਕੋਈ ਨਹੀਂ ਲੱਕੜ ਲਾ ਕੇ। ਚੁੱਲ੍ਹੇ ਦਾ ਸਾਗ ਤੇ ਸਵਾਦ ਲੱਗਦਾ ਏ ਮਗਰੋਂ ਸਵਾਦ, ਪਹਿਲਾਂ ਤੇ ਖਪਾ ਵਾ, ਤੁਹਾਨੂੰ ਪਤਾ। ਪਾਣੀ ਰਿੰਨ੍ਹਣਾ, ਪਾਣੀ ਰਿੰਨ ਰਿੰਨ ਸੁਕਾਉਣਾ ਭਗਤੀ। ਆਵੇ ਨਾਲ ਨਾਲ ਮੈਂ ਕਿਹਾ ਨੱਪ ਨੱਪ ਪਾਈ ਜਾਂਦੇ ਆ, ਫਿਰ ਸਾਰਾ ਪੈ ਜਾਊਗਾ। ਗੰਦਲਾਂ ਗੰਦਲਾਂ ਹੀ ਆ, ਪਾਲਕ ਵਾ ਤੇ ਗੰਦਲਾਂ ਹੀ ਨਿਰੀਆਂ। ਰਾਤ ਤੋਂ ਬਣਾ ਕੇ ਰੱਖਤਾ ਸੀ ਤੇ ਸਵੇਰੇ ਹੁਣ ਪ੍ਰਸ਼ਾਦਾ ਪਾਣੀ ਖਾ ਖੂ ਕੇ ਸਾਗ ਮੈਂ ਕਿਹਾ ਧਰ ਕੇ ਹੌਲੀ ਹੌਲੀ ਰਿੱਝਦਾ ਬਣੇ। ਇੱਧਰ ਭਾਂਡੇ ਮਾਂਜ ਲਿਆ ਮੈਂ ਪਛਾਣਨਾ। ਵੇਖੋ ਰਾਹ ਵਗਦਾ ਸਾਹਮਣੇ, ਆਵਾਜ਼ ਆਈ।
ਵਾਹਿਗੁਰੂ, ਲੱਕੜ ਮੋਟੀ ਆ, ਇਹਨੂੰ ਇੱਕ ਵਾਰੀ ਅੱਗ ਲੱਗ ਗਈ ਤੇ ਲੱਗ ਜਾਣੀ ਆ। ਹੁਣ ਪਾਥੀਆਂ ਵਾਲੀਆਂ ਤੇ ਬੀਬੀਆਂ ਜੇ ਆਂਦੀਆਂ ਪਾਥੀਆਂ ਹੁਣ ਗੋਹੇ ਪੱਥਾਂਗੇ ਤੇ ਫਿਰ ਮਿਲਣੀਆਂ। ਜਿੰਨੀਆਂ ਕੁ ਹੈਗੀਆਂ ਸੀ ਉਹ ਆਪਾਂ ਹੁਣ ਅੱਜ ਮੁੱਕ ਚੱਲੀਆਂ, ਲਿਆਵਾਂਗੇ। ਚਲੋ ਜੀ, ਫਿਰ ਆਪਾਂ ਘੋਟਾਂਗੇ ਉਹ ਸਾਗ, ਉਦੋਂ ਮਿਲਾਂਗੇ। ਲਓ ਜੀ, ਸਾਗ ਆਪਣਾ ਬਣ ਕੇ ਹੋ ਗਿਆ ਤਿਆਰ। ਵੇਖੋ ਜੀ, ਅੱਲਣ ਪਾਉਣ ਵਾਲਾ ਹੋ ਗਿਆ। ਮਾੜਾ ਜਿਹਾ ਪਾਣੀ ਆ, ਮੈਂ ਕਿਹਾ ਸੁੱਕ ਜਾਵੇ। ਆ ਵੇਖੋ, ਹੁਣ ਫਿਰ ਇਹ 'ਚ ਪਾਉਣੇ ਆਪਾਂ ਅੱਲਣ, ਫਿਰ ਤੜਕਾ ਤੁੜਕਾ ਚੀਰ ਕੇ ਫਿਰ ਥੱਲੇ ਜਾ ਕੇ ਨਾਲੇ ਲਾਵਾਂਗੇ ਤੜਕਾ ਤੇ ਨਾਲ ਬਣਾ ਲਾਂਗੇ ਮੱਕੀ ਦੇ ਪ੍ਰਸ਼ਾਦੇ। ਵੇਖੋ ਸਾਗ ਘੋਲ ਘੋਲ ਕੇ ਖੱਟਾ, ਇਹਦਾ ਕੈਮਰੇ ਦਾ ਕਰਕੇ ਨਹੀਂ ਦੀਦਾ। ਸਾਗ ਬਹੁਤ ਸੋਹਣਾ ਵਾ ਜੀ, ਘੋਲ ਘੋਲ ਬਣਿਆ। ਭਾਫ ਪੈਣ ਡਈ ਨਾ ਨਾਲੇ ਗਰਮ ਗਰਮ ਜੀ। ਥੱਲੇ ਅੱਗ ਵੇਖੋ ਕਿੱਦਾਂ ਮੱਚਣ ਡਈ, ਲੱਕੜ ਵੇਖੋ ਕਿੱਡੀ ਮੋਟੀ ਲਾਈ ਮੈਂ। ਸਾਗ ਬਣਾਉਣਾ ਰੀਝਾਂ ਨਾਲ। ਇਹਦੇ ਵਿੱਚ ਹੀ ਪਾਤੇ ਕੁੱਟ ਕੇ ਹਰੀਆਂ ਮਿਰਚਾਂ ਤੇ ਅਦਰਕ ਤੇ ਜੋ ਪਾਉਣੀ ਲੂਣ ਮਸਾਲਾ ਸਭ, ਲਾਲ ਮਿਰਚ। ਆਵੇ ਹੁਣ ਹੌਲੀ ਹੌਲੀ ਭਾਫ ਪੈਂਦੀ ਨਾ, ਦੀਦਾ ਨਹੀਂ। ਚਲੋ ਫਿਰ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਅੱਲਣ, ਢੱਕਣ ਮਾਰ ਦਈਏ ਆਪਾਂ ਮੁੱਦਾ। ਇਹਦੀ ਆਪਾਂ ਸੀਟੀ ਨਹੀਂ ਇਹਦੀ ਦਿੰਦੇ ਹੁੰਦੇ, ਕਿਉਂਕਿ ਸੀਟੀਆਂ ਵਾਲਾ ਸਾਗ ਨਹੀਂ, ਖੁੱਲ੍ਹਾ ਹੀ ਇੱਦਾਂ ਹੀ। ਹੁਣ ਉਹ ਪਤੀਲਾ ਲਿਆਂਦਾ, ਉਹ ਵੇਖੋ ਪਤੀਲਾ ਤੇ ਕੜਛੀ, ਇਹਦੇ ਵਿੱਚ ਆਪਾਂ ਅੱਲਣ ਪਾ ਕੇ ਤੇ ਕੱਢ ਕੇ ਲੈ ਜਾਣਾ ਥੱਲੇ, ਤੇ ਕੂਕਰ ਜਿਹੜਾ ਮਾਂਜ ਧੋ ਕੇ ਰੱਖ ਜਾਂਗੇ, ਕਿਉਂਕਿ ਕਾਲੇ ਥੱਲੇ ਨਹੀਂ ਖੜਨੇ ਭਾਂਡੇ, ਇੱਕ ਹੱਥ ਕਾਲੇ ਹੁੰਦੇ, ਇੱਕ ਸਲੈਬ ਕਾਲੀ ਹੋਊ। ਆਵੇ ਭਾਂਡੇ ਮਾਂਜ ਕੇ ਤੇ ਛਾਨਣਾ ਰੱਖਿਆ ਸੀ। ਆ ਵੇਖੋ ਇੱਧਰ, ਵੇਖੋ ਲੜਾਈਆਂ ਕਰਦੀ ਭੱਜੀ ਫਿਰਦੀ ਏ। ਹੋ ਹੋ ਬਹੁਤ ਜੁੱਧ ਮਾਰਦੀ ਏ। ਕਬੂਤਰ ਬੈਠਾ ਵੇਖੋ ਇੱਥੇ, ਦਾਣਾ ਪਾਣੀ ਜੋ ਪਾਈਦਾ ਵਾ ਤੇ ਤਾਂ ਕਰਕੇ। ਬੱਦਲ ਹੋ ਗਿਆ ਵੇਖੋ, ਟਾਈਮ ਵੀ ਵਾਧੂ ਹੋ ਗਿਆ ਤੇ ਬੱਦਲ ਵੀ ਹੋ ਗਿਆ। ਤੇ ਉਹ ਭਾਂਡਾ ਛੰਨਾ ਮਾਂਜ ਕੇ ਹਟੀ ਮੈਂ, ਚਾਹ ਵਾਲਾ ਚਾਹ ਲਈ ਅਸੀਂ ਲਵੜੇ ਵੇਲੇ ਦੀ ਜੀ ਪੀ। ਗੱਡੀ ਆ ਗਈ ਸਕੂਲ ਵਾਲੀ, ਆ ਬੱਚੇ ਲੈ ਕੇ, ਬਹੁਤ ਗੱਡੀਆਂ ਆਉਂਦੀਆਂ। ਪਤਾ ਨਹੀਂ ਜਿੰਨੇ ਘਰ 'ਚ ਬੱਚੇ ਉਹਨੇ ਉਹਨੀਆਂ ਗੱਡੀਆਂ, ਹਰ ਹਰ ਸਕੂਲ ਵੱਖਰਾ ਵੱਖਰਾ।
ਤੇ ਥਾਂ ਵਿਹਲਾ ਜੂਗਾ ਤੇ ਫਿਰ ਉੱਥੋਂ ਮੋੜ ਕੇ ਖੜਦੇ ਆ। ਪਾਣੀ ਮੈਂ ਕਿਹਾ ਇੱਕ ਵਾਰੀ ਸੁੱਕ ਹੀ ਜਾਵੇ, ਫਿਰ ਆਪਾਂ ਪਾਉਂਦੇ ਹੱਲਣ। ਹੱਲਣ ਆਟਾ ਲੈ ਆਂਦਾ ਮੈਂ ਮਕਈ ਦਾ, ਨਾਲੇ ਹੁਣ ਫੜ ਕੇ ਲਿਆਵਾਂ ਅੰਦਰੋਂ ਗੰਢੇ। ਆਹ ਵੇਖੋ, ਆਵੇ ਅਜੇ ਨਾ ਮੱਲਣਾ ਇਹਦੇ ਵਿੱਚ ਸੌਖਾ ਫਿਰਦਾ ਵਾ। ਚਲੋ ਅੱਲਣ ਪਾਉਂਦੇ ਫਿਰ ਆਪਾਂ ਮਿਲਦੇ ਫਿਰ ਥੱਲੇ ਜਾ ਕੇ। ਇੱਕ ਵਾਰੀ ਅੱਲਣ ਪਾਉਂਦੇ, ਥੋੜ੍ਹੀ ਕੁ ਵੀਡੀਓ ਬਣਾਉਂਦੇ, ਫਿਰ ਆਪਾਂ ਥੱਲੇ ਜਾ ਕੇ ਤੜਕਾ ਲਾਵਾਂਗੇ, ਨਾਲ ਮਕਈ ਦੇ ਪ੍ਰਸ਼ਾਦੇ ਬਣਾ ਲਾਂਗੇ। ਲਓ ਜੀ, ਵੇਖੋ ਜੀ ਸਾਡਾ ਸਾਗ ਖੱਟਾ ਘੁਲ ਘੁਲ। ਕੈਮਰੇ ਤੇ ਅਜੇ ਵੀ ਨਹੀਂ ਜੇ ਦੀਦਾ, ਮੈਨੂੰ ਨਹੀਂ ਦੀਦਾ ਸਾਫ਼ ਤੇ ਤੁਹਾਨੂੰ ਕਿੱਥੋਂ ਦਿਖਣਾ ਮੇਰੇ ਹਿਸਾਬ ਨਾਲ, ਪਰ ਫਿਰ ਵੀ ਸਾਗ ਬਹੁਤ ਖੱਟਾ ਘੁਲ ਘੁਲ ਬਣਿਆ। ਹੁਣ ਇਹਨੂੰ ਆਪਾਂ ਘੁੱਟ ਕੇ ਪਹਿਲਾਂ ਤਾਂ ਇੱਦਾਂ ਹੱਲਣ ਪਾ ਕੇ ਇਸ ਬੰਨਿਓ, ਡੰਡੇ ਵਾਲੇ ਬੰਨਿਓ, ਵਾਹਿਗੁਰੂ, ਤੇ ਫਿਰ ਆਪਾਂ ਦੂਜੇ ਬੰਨਿਓ, ਫੁੱਲ ਵਾਲੇ ਬੰਨਿਓ ਇਹਨੂੰ। ਲਓ ਜੀ, ਲਓ ਇੱਦਾਂ ਕਰਕੇ ਇਹਨਾਂ ਨੂੰ ਮੈਂ ਲਵਾਂ ਘੋਟ, ਕਿਉਂਕਿ ਨਿਰੀਆਂ ਗੰਦਲਾਂ ਹੀ ਛਿੱਲ ਛਿੱਲ ਕੇ, ਪੱਤਾ ਆਪਾਂ ਕੋਈ ਨਹੀਂ ਰੱਖਿਆ ਤੇ ਬਾਥੂ ਅੱਜ ਪਾਇਆ ਨਹੀਂ, ਐਵੇਂ ਝੂਠ ਮਾਰ ਗਏ। ਪਾਲਕ ਤੇ ਬਸ ਗੰਦਲਾਂ ਦਾ ਹੀ ਸਾਗ ਸੀ ਇਹ। ਕੋ ਉੱਥੋਂ ਛਿੱਲ ਬਣਾ ਲਿਆਂਦਾ ਵੀ ਇੱਥੇ ਲਿਆਣ ਕੇ ਪੱਤੇ ਕੀ ਕਰਨੇ, ਗਲੀ 'ਚ ਸੁੱਟਣੇ, ਉੱਥੇ ਤਾਂ ਉਹਨਾਂ ਦੇ ਮਾਲ ਡੰਗਰ ਨੂੰ ਪੈ ਜਾਣਗੇ। ਪੂਰਾ ਇੱਕ ਬਾਲਟਾ ਪੱਤਿਆਂ ਦਾ ਲਾਹ ਕੇ ਆਈ, ਕੱਲ ਕੱਲੀਆਂ ਘੋਨੀਆਂ ਗੰਦਲਾਂ ਕਰ ਕਰ ਲਿਆਂਦੀਆਂ। ਲਓ ਜੀ, ਵੇਖੋ ਸਾਗ ਤੇ ਇੰਨੇ ਘੋਟਣ ਦੇ ਨਾਲ, ਪਰ ਫਿਰ ਵੀ ਆਪਾਂ ਇਹਨੂੰ ਘੋਟਦੇ ਹਾਂ ਦੂਜੇ ਬੰਨੇ, ਫੁੱਲ ਵਾਲੇ ਬੰਨਿਓ। ਹਵਾ ਵੀ ਅੱਜ ਬਹੁਤ ਵਗ ਰਹੀ ਤੇ ਪਰ ਸਾਗ ਆਪਣਾ ਬਣ ਗਿਆ। ਇਹਨੂੰ ਮੈਂ ਹੁਣ ਦੂਜੇ ਬੰਨੇ ਘੋਟਾਂ। ਫਿਰ ਆਪਾਂ ਮਿਲਦੇ ਹਾਂ। ਮੈਂ ਤਾਂ ਘੋਟ ਲਾਂ ਇਹਨੂੰ ਚੰਗੀ ਤਰ੍ਹਾਂ ਜੀ।